ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਵੀਡੀਓ ਨਾਲ ਜੁੜਿਆ ਚੈਨਲ ਨਾਲ ਸਭ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਪਹੁੰਚ ਚੁੱਕੇ ਹਾਂ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਜਿਹੜੀ ਪੱਟੀ ਆ। ਇੱਕ ਵੀਰ ਟਾਈਲਾਂ ਦਾ ਜਿਹੜਾ ਕੰਮ ਕਰਦਾ ਤੇ ਆਂਦਾ ਕਿ ਥੋੜ੍ਹੀ ਜਿਹੀ ਇੰਟਰਵਿਊ ਦੇਣੀ ਆ ਟਾਈਲਾਂ ਬਾਰੇ। ਕਿਸੇ ਵੀ ਭੈਣ ਭਰਾ ਨੇ ਕੋਈ ਵੀ ਲੋੜ ਆ ਕਿਸੇ ਕਾਰੋਬਾਰ ਦੀ, ਟਾਈਲਾਂ ਲਾਉਣੀਆਂ ਫੁੱਟ ਦੇ ਹਿਸਾਬ ਨਾਲ ਜਾਂ ਠੇਕਾ ਮਾਰਨਾ ਹੈ ਜਾਂ ਪੱਥਰ ਲਾਉਣਾ, ਸਾਰਾ ਕਾਰੋਬਾਰ ਕਰਦਾ ਹੈ। ਦੇਖ ਸਕਦੇ ਜੇ ਬੜੀ ਬਰੀਕੀ ਦੇ ਨਾਲ ਤੇ ਬੜੇ ਢੰਗ ਦੇ ਨਾਲ ਜਿਹੜਾ ਇਹ ਟਾਈਲਾਂ ਲਾਉਂਦਾ, ਫੁੱਲ ਬੂਟੇ ਪਾਉਂਦਾ। ਬਾਕੀ ਡਿਟੇਲ ਸਾਰੀ ਲੈ ਕੇ ਦਿੰਦੇ ਆ, ਐਂਡ ਤੱਕ ਵੀਡੀਓ ਨਾਲ ਜੁੜੇ ਰਹੋ, ਕਿਉਂਕਿ ਫਿਰ ਹੀ ਕਿਸੇ ਭੈਣ ਭਰਾ ਨੂੰ ਪਤਾ ਲੱਗੂ ਗੱਲ ਦਾ ਤੇ ਜਾਂ ਆਪਦੀ ਜਿਹੜੀ ਕੋਈ ਵੀ ਕਾਰੋਬਾਰ ਹਾਸਲ ਕਰਵਾ ਸਕਦਾ।
ਉੱਤੋਂ ਬਣਾ ਕੇ।
ਉੱਪਰੋਂ ਵਿਖਾਈਏ, ਪਹਿਲਾਂ ਇੱਥੇ ਕਰੀਏ।
ਹਾਂ, ਚੜ੍ਹਦੀ ਕਲਾ, ਚੜ੍ਹਦੀ।
ਹੋਰ ਸੁਣਾਓ, ਚੜ੍ਹਦੀ ਕਲਾ ਜੀ? ਠੀਕ ਹੈ ਜੀ। ਕੀ ਨਾਮ ਹੈ?
ਜਸਕਰਨ ਸਿੰਘ ਜੀ।
ਠੀਕ ਆ। ਕਿੱਥੋਂ ਦੇ ਰਹਿਣ ਵਾਲੇ ਆਪਾਂ?
ਫਾਜ਼ਿਲਕਾ ਜ਼ਿਲ੍ਹੇ ਦੀ।
ਫਾਜ਼ਿਲਕਾ ਜ਼ਿਲ੍ਹਾ, ਆਪਣਾ ਪਿੰਡ ਕਿਹੜਾ?
ਜੈਮਲ ਵਾਲਾ ਜੀ।
ਠੀਕ ਆ, ਉੱਧਰ ਤੇ ਇੱਧਰ ਆਪਾਂ ਠੇਕੇ ਕਾਰੋਬਾਰ ਕਰਦੇ ਹਾਂ।
ਹਾਂਜੀ ਹਾਂਜੀ।
ਇੱਥੇ ਕਿਹੜੀ ਜਗ੍ਹਾ ਪਰ ਰਹਿੰਦੇ ਆਪਾਂ?
ਆਪਾਂ ਜੀ ਪਹਿਲਾਂ ਪੂਨੀਆ ਪਿੰਡ ਕੀਤਾ ਜੀ।
ਪੂਨੀਆਂ, ਠੀਕ ਆ।
ਹਾਂਜੀ। ਫਿਰ ਘਰਿਆਲੀ ਕੀਤਾ ਜੀ।
ਜਿੱਥੇ ਵੀ ਚਾਹਵੇ ਕਨੈਕਟ ਨੰਬਰ ਆਪ ਜੀ ਦਾ ਚੱਲਦਾ ਹਨਾ?
ਹਾਂਜੀ ਹਾਂਜੀ।
ਕਿੰਨਾ ਫੋਨ ਨੰਬਰ ਹੈ?
ਸੱਤ ਸੌ ਨੌ ਜੀ। ਸੱਤ ਸੌ ਨੌ ਸੱਠ ਸੱਠ ਉਨਤਾਲੀ।
ਫਿਰ ਦੁਬਾਰਾ ਬੋਲਿਓ।
ਸੱਤ ਸੌ ਨੌ ਸੱਠ ਸੱਠ ਉਨਤਾਲੀ।
ਠੀਕ ਆ, ਸੱਤ ਸੌ ਨੌ ਸੱਠ ਉਨਤਾਲੀ।
ਹਾਂ, ਸੱਠ ਉਨਤਾਲੀ।
ਠੀਕ ਆ। ਇਹ ਮੋਬਾਈਲ ਨੰਬਰ ਤੇ ਨਾਮ ਕੀ ਆ?
ਜਿਸਕਾ ਕਿਵੇਂ?
ਨਾਮ ਕੀ ਤੁਹਾਡਾ?
ਜਸਕਰਨ ਸਿੰਘ ਜੀ।
ਜਸਕਰਨ ਸਿੰਘ ਠੇਕੇਦਾਰ ਹਨਾ। ਤੇ ਠੇਕਾ ਮਾਰਦੇ ਤੇ ਜਾਂ ਫੁੱਟਾਂ ਫਾਟਾਂ ਕਿਹੜੇ ਹਿਸਾਬ ਨਾਲ ਇਹ ਕੰਮ ਕਰਦੇ ਆਪਾਂ?
ਤੀਹ ਰੁਪਏ ਫੁੱਟ ਜੀ।
ਤੀਹ ਰੁਪਈਏ ਦੇ ਹਿਸਾਬ ਨਾਲ ਫੁੱਟ, ਜਿੱਥੇ ਮਰਜ਼ੀ ਕੀ ਕਰਵਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪੱਥਰ ਵੀ ਲਾਉਂਦੇ, ਟਾਇਲ ਵੀ?
ਹਾਂਜੀ ਹਾਂਜੀ।
ਤੇ ਇਹ ਵੀ ਟਾਇਲ ਵੀ ਕੱਟ ਕੇ ਲਾਉਂਦੇ ਜੀ?
ਹਾਂਜੀ ਹਾਂਜੀ।
ਠੀਕ ਆ। ਇਹ ਕਿੰਨਾ ਕੁ ਸਮਾਂ ਤੁਹਾਨੂੰ ਲੱਗ ਗਿਆ ਹੋਊਗਾ ਦੂਜਾ ਜਿਹੜਾ ਆਹ ਕਾਰੋਬਾਰ ਕਰਦਿਆਂ ਨੂੰ ਹਨਾ?
ਇਹ ਜੀ ਪੰਦਰਾਂ ਦਿਨ ਹੋ ਗਏ ਜੀ ਇਹ ਤਾਂ।
ਅੱਛਾ, ਪੰਦਰਾਂ ਦਿਨਾਂ ਦੇ ਵਿੱਚ।
ਹਾਂਜੀ।
ਤੇ ਥੱਲੇ ਸਭ ਤੋਂ ਟਾਇਲ ਦੇ ਵਿੱਚ ਕੀ ਪਾਇਆ ਕੱਟ ਕੱਟ ਕੇ ਜਿਹੜੇ ਫੁੱਲ ਬਣਾਏ? ਆਹ ਕਾਲਾ ਕਾਲਾ ਕੀ ਪਾਇਆ ਸਾਹਮਣੇ?
ਇਹ ਜੀ ਥੱਲੇ ਇਹ ਸੀਮੈਂਟ, ਸੀਮੈਂਟ ਜੀ।
ਸੀਮੈਂਟ ਪਾਇਆ ਕਾਲਾ ਦੇ ਵਿੱਚ ਲਾ ਕੇ ਤੇ ਬਾਅਦ ਚ ਵਾਈਟ ਉੱਪਰ ਪਾ ਦਿੰਦੇ।
ਹਾਂਜੀ। ਹਾਂ, ਲਾਈਟ ਉੱਪਰੋਂ ਪਾਇਆ ਜੀ।
ਕਿਆ ਬਾਤਾਂ ਹੈ। ਤੇ ਰਗੜਾਈ ਕਰ ਦਿੰਦੇ ਹਨਾ, ਤੇ ਲਾਲ ਹੋ ਜਾਂਦੀ ਹੈ।
ਹਾਂਜੀ ਹਾਂਜੀ, ਰਗੜਾਈ। ਹਾਂਜੀ, ਲਾਲ ਹੋ ਗਈ ਟਾਇਲ।
ਲਾਲ ਹੋ ਗਈ ਹਨਾ। ਕਿਆ ਬਾਤਾਂ, ਕੋਠੀ ਬਹੁਤ ਸ਼ਾਨਦਾਰ ਬਣਾਈ ਜਾਂਦਾ। ਲਓ ਜੀ ਸੱਜਣੋ, ਪੂਰੀ ਦਿਲ ਖੁਸ਼ ਕਰਤਾ ਵੀਰ ਨੇ। ਪੂਰੀ ਵਧੀਆ ਟੌਪ ਕਲਾਸ ਜਿਹੜੀ ਆ ਟਾਇਲ। ਅੱਜ ਕੱਲ੍ਹ ਇੱਕ ਤੇ ਕੰਮ ਨੂੰ ਮਗਰੋਂ ਜੇ ਲਾਉਂਦੇ ਆ, ਪੂਰੇ ਦਿਲ ਦੇ ਨਾਲ ਇਹ ਜਿਹੜਾ ਮਿਸਤਰੀ ਕੰਮ ਚਲਾਉਂਦਾ। ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਉੱਪਰੋਂ ਵੀ ਤੁਹਾਨੂੰ ਚਾਨਣਾ ਪਾਉਣ। ਲਓ ਜੀ, ਪੂਰੀ ਮਿਹਨਤ ਦੇ ਨਾਲ ਇਹ ਕਾਰੋਬਾਰ ਵੀਰ ਨੇ ਕੀਤਾ ਹੈ।
ਤੇ ਚਲੋ ਸਲੂਟ ਇਹਦੀ ਮਿਹਨਤ ਨੂੰ, ਜਿਹੜਾ ਕੋਈ ਵੀ ਭੈਣ ਭਰਾ ਆਪਣੀ ਬੜੀ ਮਿਹਨਤ ਕਰਦੇ ਆ। ਠੀਕ ਆ, ਦੇਖ ਸਕਦੇ ਜੇ ਉੱਪਰੋਂ ਕੋਠੀ ਤੋਂ ਵੀ ਤੁਹਾਨੂੰ ਜਿਹੜਾ ਦਿਖਾਉਣੇ ਪਏ ਆ, ਕਿੱਡੇ ਸੋਹਣੇ ਫੁੱਲ ਲੱਗਦੇ ਆ ਜਦੋਂ ਇਹ ਰਗੜਾਈ ਹੋ ਗਈ, ਐਨ ਲਾਲ ਨਿਕਲ ਆਉਣੇ ਆ। ਕੋਈ ਵੀ ਵੀਰ ਆ ਨਾ, ਅੱਜ ਕੱਲ੍ਹ ਜਿਵੇਂ ਕੋਈ ਪੱਥਰ ਲਾਉਂਦਾ, ਟਾਇਲ ਲਾਉਂਦਾ ਨਾ, ਉਹ ਤੋਂ ਖਾਸ ਕਰਕੇ ਜ਼ਿਆਦਾ ਥੋੜ੍ਹਾ ਜਿਹਾ ਪੈਰ ਤਿਲਕਦਾ। ਇਹ 'ਤੇ ਕੋਈ ਜਾਲਾ ਜੂਲਾ ਨਹੀਂ ਪੈਂਦਾ। ਘਰ ਦੇ ਮਾਲਕ ਨਾਲ, ਫੌਜੀ ਸਾਹਿਬ ਨਾਲ ਵੀ ਥੋੜ੍ਹੀ ਜਿਹੀ ਕਰਾਂਗੇ ਗੱਲਬਾਤ, ਪੁੱਛਾਂਗੇ। ਠੀਕ ਆ, ਵਧੀਆ ਲੱਗਦਾ ਕਾਰੋਬਾਰ ਇਹ। ਤੇ ਕੋਈ ਵੀ ਕਿਸੇ ਵੀਰ ਨੇ ਕਿਸੇ ਵੀ ਇਲਾਕੇ ਦੇ ਵਿੱਚ ਇਹ ਕੰਮ ਕਰਾਉਣਾ ਹੋਵੇ, ਕਨੈਕਟ ਨੰਬਰ ਜਿਹੜਾ ਵੀਰ ਦਾ ਚੱਲਦਾ, ਜ਼ਰੂਰ ਆਪਣੀ ਕੰਮ ਕਰਵਾ ਸਕਦਾ ਹੈ। ਬਹੁਤ ਵਧੀਆ ਕੰਮ ਕਰਦਾ, ਸਾਨੂੰ ਬਹੁਤ ਸੋਹਣਾ ਲੱਗਾ ਹੈ। ਤੇ ਬਾਕੀ ਤੇ ਇਹ ਫਿਰ ਨੰਬਰ ਤੁਹਾਡਾ ਕਨੈਕਟ ਨੰਬਰ ਚੱਲਦਾ ਹੋਊਗਾ, ਕਿਸੇ ਨੇ ਵੀ ਕਿਸੇ ਵੀ ਇਲਾਕੇ 'ਚ, ਜ਼ਿਲ੍ਹੇ 'ਚ ਕੰਮ ਕਰਾਉਣਾ ਹੋਵੇ, ਤੁਹਾਡੇ ਨਾਲ ਸੰਪਰਕ ਕਰ ਸਕਦਾ ਹਨਾ।
ਹਾਂਜੀ। ਠੀਕ।
ਤੇ ਟਾਇਲ ਦਾ ਕਿਹੜਾ ਕਿਹੜਾ ਤੁਸੀਂ ਕੰਮ ਕਰ ਲੈਂਦੇ ਜੀ?
ਟਾਇਲ ਦਾ ਕਰ ਲਈਏ, ਪੱਥਰ ਦਾ ਵੀ ਕਰੀ, ਚਿਣਾਈ ਦਾ ਵੀ ਕਰੀ, ਸਾਰੇ ਸਾਰੇ ਤਰ੍ਹਾਂ ਦੇ ਕੰਮ ਕਰੀਦਾ ਜੀ।
ਅੱਛਾ, ਕੋਈ ਵੀ ਠੇਕਾ ਮਾਰਨਾ ਨਾ ਤੇ ਸਾਰਾ ਵਧੀਆ ਕੰਮ ਬੜੇ ਤਰੀਕੇ ਨਾਲ ਤੁਸੀਂ ਕਰਦੇ ਸਾਫ ਸਫਾਈ ਦਾ।
ਹਾਂਜੀ ਹਾਂਜੀ। ਹਾਂਜੀ।
ਜਿਹੜੇ ਫੁੱਲ ਪਾਏ ਆ ਨਾ, ਕਿਆ ਬਾਤਾਂ, ਫੁੱਲ ਲਓ ਤੇ ਪੂਰਾ ਤੂੰ ਟੌਰ ਕੱਢਤਾ ਹੈ। ਜਿਹੜੇ ਜਿਵੇਂ ਪੱਥਰ ਲਾਉਂਦੇ ਉਹ ਤੋਂ ਪੈਰ ਤਿਲਕਦਾ ਨਹੀਂ ਥੋੜ੍ਹਾ ਜਿਹਾ?
ਹਾਂਜੀ, ਤਿਲਕੇ ਤੇ ਪੈਰ ਨਹੀਂ ਤਿਲਕਦਾ ਜੀ ਇੱਕ ਤਾਂ।
ਇਹ ਤੋਂ ਨਾ ਤਿਲਕੂਗਾ।
ਨਾ ਜੀ, ਇੱਕ ਠੰਡਾ ਰਹਿੰਦਾ ਜੀ ਇਹ।
ਹਾਂ, ਠੰਡਾ ਠੰਡਾ ਨਾ, ਤੇ ਵਧੀਆ ਹੈ ਚੀਜ਼।
ਹਾਂਜੀ। ਹਾਂਜੀ ਹਾਂਜੀ।
ਤੇ ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਚੜ੍ਹਦੀ ਕਲਾ ਜੀ?
ਵਧੀਆ ਜੀ, ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਹਿਲਾਂ ਸਭ ਤੋਂ ਮੁਬਾਰਕਾਂ ਆਪ ਜੀ ਦੇ ਨਵੇਂ ਮਕਾਨਾਂ ਦੀਆਂ। ਤੇ ਚਲੋ ਸਤਿਗੁਰਾਂ ਨੇ ਵਧੀਆ ਕੀਤਾ ਹੈ, ਜਿਹੜਾ ਮਕਾਨ ਚੜ੍ਹਦੀ ਕਲਾ ਨਾਲ ਪੈਂਦੇ ਆ। ਤੇ ਫੌਜੀ ਸਾਹਿਬ, ਫਿਰ ਇਹ ਸਹੀ ਰਹਿੰਦਾ ਹੈ?
ਹਾਂ, ਬਹੁਤ ਵਧੀਆ ਵੀਰ ਜੀ।
ਇਹ ਜਿਵੇਂ ਇਹ ਪੱਥਰ ਲਾਉਂਦੇ ਆ, ਟਾਇਲ ਲਾਉਂਦੇ, ਉਹਦੇ ਨੂੰ ਇਹ ਸਹੀ ਰਹੂ ਜੁਗਾੜ ਨਾ?
ਹਾਂਜੀ, ਬਿਹਤਰ ਰਹੂਗਾ ਵੀਰ ਜੀ, ਕਿਉਂਕਿ ਉਹ ਤਪਦਾ ਹੈ, ਇਹਨੇ ਤਪਣਾ ਨਹੀਂ ਹੈ ਗਰਮੀਆਂ ਦੇ ਵਿੱਚ।
ਹਾਂ, ਚੱਲਦਾ ਹੈ। ਇੱਕ ਇਹ ਕਲਰ ਰੈੱਡ ਨਿਕਲ ਆਊਗਾ ਹਨਾ?
ਹਾਂ, ਕਲਰ ਬਹੁਤ ਸੋਹਣਾ ਨਿਕਲਦਾ, ਲਾਲ ਕਲਰ ਨਿਕਲਦਾ।
ਤੇ ਹਾਂ, ਬਾਕੀ ਇਹ ਡਿਜ਼ਾਈਨ ਜੋ ਉਹਨੂੰ ਬੜੇ ਤਰੀਕੇ ਨਾਲ ਪਾਉਣ ਡਿਆ ਨਾ, ਬਹੁਤ ਬਰੀਕੀ ਦੇ ਨਾਲ ਕੀਤਾ ਹਨਾ।
ਰਗੜਾਈ ਹੋਊਗੀ। ਹਾਂਜੀ, ਰਗੜਾਈ ਹੋਣੀ, ਬਹੁਤ ਸੋਹਣਾ ਲੱਗੂਗਾ। ਹਾਂਜੀ, ਬਹੁਤ ਬਰੀਕੀ ਦਾ ਕੰਮ ਹੈ ਜੀ ਇਹ।
ਜਿਵੇਂ ਵੇਖੀਏ ਆਵੇ ਨਿੱਕੇ ਨਿੱਕੇ ਪੀਸ ਕੱਟ ਕੇ ਸਾਰਾ ਹਿਸਾਬ ਲਾਇਆ ਏ। ਤੇ ਸਾਹਮਣੇ ਵਾਈਟ ਸੀਮੈਂਟ ਹੁਣ ਪਾਉਣ ਦੇ ਉੱਪਰ ਕੁਛ ਰਹਿ ਗਿਆ ਪਾਉਣ ਵਾਲਾ ਬੂਟੇ, ਜਿਹੜਾ ਆਪਾਂ ਭੈਣ ਭਰਾਵਾਂ ਨੂੰ ਵਿਖਾਉਣੇ ਆ ਉਹਨਾਂ ਕਾਰਨ। ਬਾਕੀ ਸਾਰੀ ਅਗੜਾਈ ਹੋ ਗਈ ਜਦੋਂ ਤਾਂ ਐ ਬਿਲਕੁਲ ਲਾਲ ਨਿਕਲ ਆਊਗਾ ਨਾ। ਲਓ ਜੀ, ਤੇ ਇਹ ਵਧੀਆ ਜਾਇਜ਼ ਆ ਰੇਟ ਆਪਣਾ?
ਬਿਲਕੁਲ ਜਾਇਜ਼ ਹੈ ਜੀ, ਕੰਮ ਬਹੁਤ ਬਰੀਕੀ ਦਾ ਭਾਈ।
ਠੀਕ ਹੈ ਜੀ, ਚਲੋ ਵਧੀਆ ਗੱਲ ਆ। ਤੇ ਠੇਕੇ ਤੁਹਾਡੇ ਨਾਲ ਜਿਹੜਾ ਮਾਰ ਕੇ ਤੇ ਆਪਣੀ ਇਹ ਕਾਰੋਬਾਰ ਜਿਹੜਾ ਕੋਈ ਕਰ ਸਕਦਾ ਨਾ, ਕਨੈਕਟ ਨੰਬਰ ਆਪਣਾ ਚੱਲਦਾ ਹੋਊਗਾ। ਹੁਣ ਮੇਨ ਸ਼ਹਿਰ ਅਲ- ਅਲਗੋਂ ਕੋਠੀ ਦੇ ਵਿੱਚ ਤੁਸੀਂ ਇਹ ਕੰਮ ਜਿਹੜਾ ਕਰ ਰਹੇ ਜੀ।
ਬਲਦੇਵ ਸਿੰਘ ਸੇਖੋਂ ਦੇ ਘਰੇ।
ਠੀਕ ਹੈ ਜੀ, ਠੀਕ ਹੈ। ਲਓ ਭੈਣ ਭਰਾਓ ਸੱਜਣੋ, ਇਹ ਜਿਹੜਾ ਬਹੁਤ ਸੋਹਣਾ ਕੰਮ ਹੈ ਵੀਰ ਦਾ, ਵੱਧ ਚੜ੍ਹ ਕੇ ਦਾ ਸਹਿਯੋਗ ਦਿਓ। ਜੇ ਇਹ ਕਿਸੇ ਭੈਣ ਭਰਾ ਨੂੰ ਲੋੜ ਹੈ ਕਾਰੋਬਾਰ ਦੀ ਤੇ ਉਹ ਕਰਵਾ ਸਕਦਾ, ਸੰਪਰਕ ਕਰ ਸਕਦਾ, ਕਨੈਕਟ ਨੰਬਰ ਚੱਲਦਾ ਹੋਊ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।